ਨਹੀਂ, ਸਟਰੀਮ ਲੈਣ ਵੇਲੇ ਤਾਂ ਇਹੀ ਇੱਕ ਆਪਣਾ ਏਮ ਸੀਗਾ ਵੀ ਐਨਡੀਏ ਵਾਲੇ ਪਾਸੇ ਜਾਣਾ, ਉਹਦੇ ਵਾਸਤੇ ਨਾਨ ਮੈਡੀਕਲ ਸਟਰੀਮ ਜ਼ਰੂਰੀ ਸੀਗੀ, ਤਾਂ ਇਸ ਕਰਕੇ ਆਪਾਂ ਨਾਨ ਮੈਡੀਕਲ ਸਟਰੀਮ ਰੱਖੀ ਹੈਗੀ ਸੀਗੀ। ਇਸ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਮੇਰੇ ਸਾਰੇ ਪਰਿਵਾਰ ਦਾ ਹੀ ਹੈ ਜੀ, ਤੇ ਖਾਸ ਕਰਕੇ ਮੇਰੇ ਮੰਮਾ ਪਾਪਾ ਦਾ ਯੋਗਦਾਨ ਹੈਗਾ। ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਪੜ੍ਹਨ ਲਈ ਵੀ, ਖੇਡਣ ਲਈ ਵੀ।
ਜੇ ਉਹ ਚੀਜ਼ ਅਸੀਂ ਸੁਪਨਾ, ਸਾਨੂੰ ਉਮੀਦ ਸੀ ਕਿ ਬਹੁਤ ਅੱਛੇ ਨੰਬਰ ਲੈ ਜਾਏਗਾ, ਪਰ ਇੰਨੀ ਉਮੀਦ ਨਹੀਂ ਸੀ ਪੰਜਾਬ 'ਚੋਂ ਟੌਪ ਕਰ ਜਾਏਗਾ। ਸੋ ਬੱਚੇ ਦੀ ਮਿਹਨਤ ਨੂੰ ਸਲਾਮ ਹੈ।
ਬੱਚੇ ਆਪਦੀ ਪੂਰੀ ਡੈਡੀਕੇਸ਼ਨ ਨਾਲ ਪੂਰੀ ਮਿਹਨਤ ਕਰਨ, ਬੁੱਕਸ ਦੇ ਵਿੱਚੋਂ ਆਪਦੀ ਸਟੱਡੀ ਕਰਨ, ਥੋਰੋਲੀ ਸਟੱਡੀ ਕਰਨ ਤੇ ਇਸ ਤਰੀਕੇ ਨਾਲ ਵਧੀਆ ਮੁਕਾਮ ਤੇ ਪਹੁੰਚ ਸਕਦੇ ਆ।
ਨਹੀਂ, ਸਟਰੀਮ ਲੈਣ ਵੇਲੇ ਤਾਂ ਇਹੀ ਇੱਕ ਆਪਣਾ ਏਮ ਸੀਗਾ ਵੀ ਐਨਡੀਏ ਵਾਲੇ ਪਾਸੇ ਜਾਣਾ, ਉਹਦੇ ਵਾਸਤੇ ਨਾਨ ਮੈਡੀਕਲ ਸਟਰੀਮ ਜ਼ਰੂਰੀ ਸੀਗੀ, ਤਾਂ ਇਸ ਕਰਕੇ ਆਪਾਂ ਨਾਨ ਮੈਡੀਕਲ ਸਟਰੀਮ ਰੱਖੀ ਹੈਗੀ ਸੀਗੀ, ਤਾਂ ਇਹ ਸੀਗਾ। ਹਾਂਜੀ।
ਹੁਣ ਕੀ ਸੁਪਨਾ ਹੈਗਾ, ਅੱਗੇ ਕੀ ਕਰਨਾ ਹੈਗਾ ਔਰ ਕਿਵੇਂ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ, ਕੀ ਮਹਿਸੂਸ ਕਰ ਰਹੇ ਹੋ?
ਹੁਣ ਵਧੀਆ ਮਹਿਸੂਸ ਕਰ ਰਹੇ ਹਾਂ। ਅੱਗੇ ਆਪਣਾ ਸੁਪਨਾ ਐਨਡੀਏ ਦੇ ਵਿੱਚ ਆਰਮੀ ਅਫਸਰ ਬਣਨ ਦਾ ਹੈਗਾ, ਨਾਲ ਨਾਲ ਗੇਮ ਵੀ ਜਾਰੀ ਰੱਖਣਾ ਚਾਹੁੰਦਾ ਮੈਂ ਤੇ ਬਸ ਨਾਲ।
ਇਸ ਪ੍ਰਾਪਤੀ ਮਗਰ ਸਭ ਤੋਂ ਵੱਡਾ ਯੋਗਦਾਨ ਕਿਹਦਾ ਮੰਨਦੇ ਹੋ ਔਰ ਨਾਲ ਨਾਲ ਸੋਸ਼ਲ ਮੀਡੀਆ, ਖੇਡਾਂ ਕਿੱਧਰ ਜਿਹੜਾ ਹੈਗਾ ਨਾਲ ਨਾਲ ਦੇਖ ਰਹੇ ਹੋ?
ਤੇ ਇਸ ਵਿੱਚ ਸਾਰਿਆਂ ਨਾਲੋਂ ਵੱਡਾ ਯੋਗਦਾਨ ਮੇਰੇ ਸਾਰੇ ਪਰਿਵਾਰ ਦਾ ਹੀ ਹੈ ਜੀ, ਤੇ ਖਾਸ ਕਰਕੇ ਮੇਰੇ ਮੰਮਾ ਪਾਪਾ ਦਾ ਯੋਗਦਾਨ ਹੈਗਾ। ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ ਪੜ੍ਹਨ ਲਈ ਵੀ, ਖੇਡਣ ਲਈ ਵੀ, ਵੀ ਜਦੋਂ ਖੇਡਣ ਦਾ ਟਾਈਮ ਸੀ ਖੇਡਣ ਲਈ ਮੋਟੀਵੇਟ ਕਰਦੇ ਤੇ ਪੜ੍ਹਨ ਦਾ ਸੀ ਪੜ੍ਹਨ ਵਾਸਤੇ। ਤੇ ਸੋਸ਼ਲ ਮੀਡੀਆ 'ਚ ਐਕਟਿਵ ਟਾਈਮ ਹੀ ਨਹੀਂ ਮਿਲਦਾ ਸੀਗਾ ਇੰਨਾ, ਵੀ ਖੇਡਣਾ ਵੀ ਸੀ, ਸਟੱਡੀਜ਼ ਵੀ ਮੈਨੇਜ ਕਰਨੀਆਂ ਸੀਗੀਆਂ, ਤਾਂ ਸੋਸ਼ਲ ਮੀਡੀਆ ਤੇ ਟਾਈਮ ਨਹੀਂ ਮਿਲਦਾ ਸੀਗਾ। ਤਾਂ
ਕਿਹੜੀ ਖੇਡ ਖੇਡਦੇ ਹੋ ਔਰ ਉਹਦੇ ਚ ਕਿੱਥੋਂ ਤੱਕ ਹੈ ਪ੍ਰਾਪਤੀ, ਉਹ ਵੀ ਦੱਸ ਦਿਓ।
ਮੈਂ ਬੈਡਮਿੰਟਨ ਗੇਮ ਖੇਡਦਾ ਜੀ, ਉਹਦੇ ਵਿੱਚ ਦੋ ਵਾਰ ਨੈਸ਼ਨਲ ਪਲੇਅਰ ਹਾਂ ਮੈਂ ਉਹਦੇ 'ਚ। ਹਾਂਜੀ।
ਹੁਣ ਅੱਗੇ ਜਿਹੜਾ ਆਪਦੇ ਨਾਲ ਦੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ, ਉਹ ਵੀ ਜੇ?
ਨਾਲ ਦੇ ਨੌਜਵਾਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਵੀ ਆਪਾਂ ਪੜ੍ਹਨ ਦੇ ਨਾਲ ਨਾਲ ਆਪਾਂ ਖੇਡਾਂ 'ਚ ਵੀ ਅੱਗੇ ਵਧੀਏ, ਤਾਂ ਕਿ ਜੋ ਆਪਾਂ ਪੰਜਾਬ ਦਾ ਨਾਂ ਰੋਸ਼ਨ ਕਰੀਏ, ਵੀ ਆਪਾਂ ਪੜ੍ਹਾਈ ਵੀ ਕਰੀਏ, ਨਾਲ ਨਾਲ ਖੇਡੀਏ ਵੀ, ਤਾਂ ਕਿ ਆਪਾਂ ਆਉਣ ਵਾਲੇ ਪੰਜਾਬ ਨੂੰ ਆਪਾਂ ਵਧੀਆ ਸਿਹਤਮੰਦ ਦੇਖ ਸਕੀਏ।
ਸੀਐਮ ਸਾਹਿਬ ਨੇ ਵੀ ਟਵੀਟ ਕਰਕੇ ਵਧਾਈ ਦਿੱਤੀ ਹੈ, ਕਿੰਨੀ ਖੁਸ਼ੀ ਮੰਨਦੇ?
ਹਾਂਜੀ, ਬਹੁਤ ਖੁਸ਼ੀ ਮੰਨਦਾ ਜੀ ਮੈਂ ਭਗਵੰਤ ਮਾਨ ਸਿੰਘ ਸੀਐਮ ਸਾਹਿਬ ਦਾ, ਵੀ ਉਹਨਾਂ ਨੇ ਮੈਨੂੰ thank you ਦਿੱਤਾ। ਹਾਂਜੀ, thank you.
ਕੀ ਆਪਦੇ ਇੱਕ ਲਾਸਟ ਗੱਲ, ਨੌਜਵਾਨਾਂ ਨੂੰ ਕੀ ਕਹਿਣਾ ਚਾਹੋਗੇ, ਦੋ ਗੱਲਾਂ?
ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਆਪਾਂ ਨਸ਼ਿਆਂ ਤੋਂ ਆਪਾਂ ਮੁਕਤ ਹੋਈਏ, ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰੀਏ ਤੇ ਖੇਡਾਂ ਦੇ ਵਿੱਚ ਆਪਾਂ ਵਧੀਏ। ਤੇ ਪੜ੍ਹਾਈ ਵੀ ਨਾਲ ਨਾਲ ਜ਼ਰੂਰੀ ਹੈ, ਪਰ ਨਾਲ ਨਾਲ ਖੇਡ ਵੀ ਬਹੁਤ ਜ਼ਰੂਰੀ ਹੈ ਜਿੱਥੋਂ ਤੱਕ ਮੈਨੂੰ ਲੱਗਦਾ, ਤੇ ਆਪਾਂ ਨਾਲ ਨਾਲ ਖੇਡੀਏ ਵੀ।
ਫਾਦਰ ਔਰ ਮਦਰ ਬਾਰੇ ਦੱਸ ਦਿਓ ਕੀ ਕੀ ਕਰਦੇ ਨੇ ਔਰ ਸਭ ਤੋਂ ਜ਼ਿਆਦਾ ਮੋਟੀਵੇਸ਼ਨ ਕਿਹਦੀ ਮੰਨਦੇ ਹੋ ਇਸ ਪ੍ਰਾਪਤੀ ਦੇ ਲਈ?
ਹਾਂਜੀ, ਫਾਦਰ ਸਾਹਿਬ ਮੇਰੇ ਲੈਕਚਰਰ ਟੀਚਰ ਆ ਜੀ ਕਾਮਰਸ ਦੇ ਤੇ ਮੰਮਾ ਮੇਰੇ ਮੈਥਸ ਦੇ ਟੀਚਰ ਹੈ, ਤੇ ਆਪਾਂ ਨੂੰ ਦੋਵੇਂ ਮੋਟੀਵੇਟ ਕਰਦੇ ਕਿਉਂਕਿ ਦੋਵੇਂ ਟੀਚਰ ਆ ਤੇ ਦੋਵੇਂ ਮੋਟੀਵੇਟ ਕਰਦੇ ਸੀਗੇ ਪੜ੍ਹਨ ਲਈ ਵੀ ਤੇ ਖੇਡਣ ਲਈ ਵੀ।
ਬਹੁਤ ਵਧੀਆ ਜੀ, ਬਾਬਾ ਜੀ ਦਾ ਲੱਖ ਲੱਖ ਸ਼ੁਕਰ ਹੈ। ਬਹੁਤ ਵਧੀਆ ਪ੍ਰਾਪਤੀ ਬੱਚੇ ਨੇ ਕੀਤੀ ਹੈ। ਇਹਦੀ ਮਿਹਨਤ ਦੇ ਸਦਕਾ, ਇਹਦੀ ਸਾਰੀ ਡੈਡੀਕੇਸ਼ਨ ਹੈ। ਖੇਡਾਂ ਪ੍ਰਤੀ ਵੀ ਇਹ ਬਹੁਤ ਡੈਡੀਕੇਟਡ ਹੈ ਤੇ ਪੜ੍ਹਾਈ ਦੇ ਪ੍ਰਤੀ ਵੀ ਇਹਨੇ ਪੂਰੀ ਮਿਹਨਤ ਕਰਕੇ ਜਿਹੜੇ ਸਬਜੈਕਟ ਦਾ ਇਹਨੂੰ ਕਮੀ ਪੇਸ਼ੀ ਲੱਗਦੀ ਹੁੰਦੀ ਸੀ, ਉਹ ਕੋਈ YouTube ਤੋਂ ਦੇਖ ਕੇ ਜਾਂ ਜਿਵੇਂ ਵੀ ਮਤਲਬ ਇਹਨੇ ਆਪਦੇ ਸਬਜੈਕਟ ਵਧੀਆ ਤਿਆਰ ਕਰ ਲਏ ਸੀ।
ਹੁਣ ਤੱਕ ਜਿਹੜਾ ਹੈਗਾ, ਕਿਉਂਕਿ ਬੱਚੀ ਵੀ ਪਹਿਲਾਂ ਮੈਰਿਟ ਚ ਆਈ ਹੈ ਤੇ ਹੁਣ ਉਹਨੇ ਪੰਜਾਬ ਟੌਪ ਕੀਤਾ ਹੈਗਾ, ਸੋਸ਼ਲ ਮੀਡੀਆ ਤੋਂ ਬੱਚੇ ਕਿੰਨਾ ਕੁ ਦੂਰ ਨੇ ਔਰ ਤੁਸੀਂ ਆਮ ਬੱਚਿਆਂ ਨੂੰ ਕੀ ਸੁਨੇਹਾ ਦਿਓਗੇ ਐਜ਼ ਅ ਟੀਚਰ ਔਰ ਐਜ਼ ਅ ਮਦਰ?
ਹਾਂ, ਸੋਸ਼ਲ ਮੀਡੀਆ ਤਾਂ ਬਿਲਕੁਲ ਹੀ ਨਹੀਂ ਸੀ ਬੱਚੇ ਯੂਜ਼ ਕਰਦੇ। ਗੁੜੀਆ ਕੋਲ ਵੀ ਉਹ ਦੂਜਾ ਜਿਹੜਾ ਛੋਟਾ ਫੋਨ ਹੁੰਦਾ ਸੀਗਾ, ਉਹਨੂੰ ਵੀ ਬਾਅਦ ਚ ਹੀ ਲੈ ਕੇ ਦਿੱਤਾ ਫੋਨ। ਤੇ ਇਹ ਵੀ ਇਹਦੇ ਕੋਲ ਹੁਣ ਅੱਜ ਕੱਲ੍ਹ ਨੈਸੈਸਿਟੀ ਬਣ ਗਈ ਹੈ ਕਿਉਂਕਿ ਬੱਚਿਆਂ ਨੂੰ ਆਨਲਾਈਨ ਕੋਈ ਕਲਾਸਿਸ ਜਾਂ ਕੁਝ ਦੇਖਣਾ ਪੈਂਦਾ, ਪਰ ਬਹੁਤ ਲਿਮਟਿਡ ਟਾਈਮ ਵਾਸਤੇ ਇਹਦਾ ਫੋਨ ਮਤਲਬ ਦੇਖ ਲਓ, ਜਾਂ ਇਹਨੇ ਆਪਦੀਆਂ ਗੇਮਸ ਵਾਲੀਆਂ ਕੋਈ ਵੀਡੀਓ ਦੇਖਦਾ ਜਾਂ ਕੋਈ ਸਟੱਡੀ ਦੇ ਮਤਲਬ ਉਸ ਹਿਸਾਬ ਨਾਲ, ਤੇ ਇਸ ਤਰੀਕੇ
ਕੀ ਸੁਨੇਹਾ ਦਿਓਗੇ ਐਜ਼ ਅ ਮਦਰ ਇਹਦੇ ਨਾਲ ਦੇ, ਕਿਉਂਕਿ ਹੋਰ ਬੱਚਿਆਂ ਨੇ ਨੈਕਸਟ ਈਅਰ ਪਲੱਸ 2 ਦਾ ਐਗਜ਼ਾਮ ਦੇਣਾ ਤੇ ਕਿ ਉਹੋ ਜਿਹੀ ਮਿਹਨਤ ਕਰਨ ਜਿਹੜੇ?
ਨਾਲ। ਬੱਚੇ ਆਪਦੀ ਪੂਰੀ ਡੈਡੀਕੇਸ਼ਨ ਨਾਲ ਪੂਰੀ ਮਿਹਨਤ ਕਰਨ, ਬੁੱਕਸ ਦੇ ਵਿੱਚੋਂ ਆਪਦੀ ਸਟੱਡੀ ਕਰਨ, ਥੋਰੋਲੀ ਸਟੱਡੀ ਕਰਨ ਤੇ ਇਸ ਤਰੀਕੇ ਨਾਲ ਵਧੀਆ ਮੁਕਾਮ ਤੇ ਪਹੁੰਚ ਸਕਦੇ ਆ। ਤੇ ਮੇਨ ਇਹੀ ਹੈ ਵੀ ਬੱਚੇ ਮੋਬਾਈਲ ਤੋਂ ਦੂਰ ਰਹਿਣ, ਜਿਹਦੇ ਕਰਕੇ ਜ਼ਿਆਦਾ ਟਾਈਮ ਵੇਸਟ ਬੱਚਿਆਂ ਦਾ ਉਸੇ ਤੇ ਹੀ ਹੁੰਦਾ।
ਨੈਕਸਟ ਉਹਦਾ ਸੁਪਨਾ ਆਰਮੀ ਜਾਣ ਦਾ, ਐਨਡੀਏ ਦਾ, ਤੁਹਾਡੇ ਨਾਲ ਹੋਈ ਗੱਲਬਾਤ ਜਾਂ ਤੁਸੀਂ ਕੀ ਚਾਹੁੰਦੇ ਹੈਗੇ ਹੋ?
ਹਾਂਜੀ, ਅਸੀਂ ਬਾਬਾ ਜੀ ਕੋਲ ਕੱਲ ਪਰਸੋਂ ਵੀ ਅਰਦਾਸ ਕਰਕੇ ਆਏ ਬਾਬਾ ਬੁੱਢਾ ਜੀ ਦੇ, ਵੀ ਬੱਚੇ ਨੂੰ ਇਸ ਮੁਕਾਮ ਤੇ ਪਹੁੰਚੇ ਦਾ ਸੁਪਨਾ ਵੀ ਮੈਂ ਆਰਮੀ ਆਫੀਸਰ ਬਣਾ, ਦੇਸ਼ ਦੀ ਸੇਵਾ ਕਰਾਂ ਤੇ ਨਾਲ ਆਪਦੀਆਂ ਇਹਨਾਂ ਖੇਡਾਂ ਵੀ ਜਾਰੀ ਰੱਖਾਂ, ਪੂਰੀ ਮਤਲਬ ਡੈਡੀਕੇਸ਼ਨ।
ਅੱਜ ਪਰਮਾਤਮਾ ਦੀ ਬਹੁਤ ਲੱਖ ਲੱਖ ਸ਼ੁਕਰਾਨਾ ਹੈ ਉਹਨਾਂ ਦਾ ਕਿ ਜੋ ਚੀਜ਼ ਅਸੀਂ ਸੁਪਨਾ, ਸਾਨੂੰ ਉਮੀਦ ਸੀ ਕਿ ਬਹੁਤ ਅੱਛੇ ਨੰਬਰ ਲੈ ਜਾਏਗਾ, ਪਰ ਇੰਨੀ ਉਮੀਦ ਨਹੀਂ ਸੀ ਪੰਜਾਬ 'ਚੋਂ ਟੌਪ ਕਰ ਜਾਏਗਾ। ਸੋ ਬੱਚੇ ਦੀ ਮਿਹਨਤ ਨੂੰ ਸਲਾਮ ਹੈ। ਸੋ ਇਹਨਾਂ ਦੇ ਸਾਰੇ ਜੋ ਅਧਿਆਪਕ ਸਾਹਿਬਾਨ ਹੈ, ਗੁਰੂ ਹੈ ਜੋ ਇਹਦੇ, ਠੀਕ ਹੈ, ਉਹ ਉਹਨਾਂ ਨੂੰ ਸਾਰਿਆਂ ਨੂੰ ਸੈਲਿਊਟ ਹੈ ਸਾਡਾ ਤੇ ਪ੍ਰਮਾਤਮਾ ਦਾ ਲੱਖ ਲੱਖ ਸ਼ੁਕਰ ਹੈ ਕਿ ਬੱਚੇ ਨੇ ਐਡੀ ਸੋਹਣੀ ਪੋਜੀਸ਼ਨ ਪੰਜਾਬ 'ਚੋਂ ਹਾਸਲ ਕੀਤੀ ਹੈ।
ਇਸ ਤੋਂ ਪਹਿਲਾਂ ਬੇਟੀ ਵੀ ਮੈਰਿਟ ਦੇ ਵਿੱਚ ਸੀਗੀ ਔਰ ਮੇਨਟੇਨ ਕਿਵੇਂ ਕੀਤਾ ਹੋਇਆ ਬੱਚੇ ਨੇ, ਖਾਸ ਕਰਕੇ ਆਪਦੇ ਆਪ ਨੂੰ, ਖੇਡ ਦੇ ਵਿੱਚ ਵੀ ਨਾਲ ਨਾਲ ਹੈਗਾ, ਕਿਸ ਤਰ੍ਹਾਂ ਟਾਈਮ ਮੇਨਟੇਨ?
ਹਾਂਜੀ, ਇਹਦੀ ਸਿਸਟਰ ਹੈ ਜਿਹੜੀ ਉਹ ਮੈਡੀਕਲ ਲਾਈਨ ਦੇ ਵਿੱਚ MBBS ਕਰ ਰਹੀ ਹੈ ਪਟਿਆਲੇ। ਤਾਂ ਉਹ ਵੱਡੀ ਭੈਣ ਆ, ਉਹ ਵੀ 10th ਦੇ ਵਿੱਚ ਉਹਨੇ ICSE ਤੋਂ ਟੌਪ ਕੀਤਾ ਸੀ, ਪਲੱਸ 2 ਦੇ ਵਿੱਚ ਪੰਜਾਬ ਦੀ ਮੈਰਿਟ ਦੇ ਵਿੱਚ ਸੀਗੀ, ਤਾਂ ਉਹਨੇ ਨੀਟ ਦੇ ਵਿੱਚ ਵੀ ਬਹੁਤ ਅੱਛੇ ਸਕੋਰ ਹਾਸਲ ਕਰਕੇ ਆਪਣਾ ਆਲ ਇੰਡੀਆ ਕੋਟੇ ਦੇ ਵਿੱਚ ਐਡਮਿਸ਼ਨ ਲਈ ਹੈ। ਸੋ ਉਹਦੀ ਵੀ ਬਹੁਤ ਵੱਡੀ ਮੋਟੀਵੇਸ਼ਨ ਆਪਣੇ ਬ੍ਰਦਰ ਲਈ ਸੀਗੀ ਤੇ ਇਹਦੇ ਮਨ 'ਚ ਵੀ ਸੀਗਾ ਕਿ ਹਾਂ, ਮੈਂ ਆਪਣੀ ਸਿਸਟਰ ਨਾਲੋਂ ਵੀ ਕੁਝ ਦੋ ਕਦਮ ਅੱਗੇ ਵੱਧ ਕੇ ਵਿਖਾਵਾਂ। ਸੋ ਇਹਦੇ ਲਈ ਇੱਕ ਚੈਲੰਜ ਸੀਗਾ ਕਿਉਂਕਿ ਇਹ ਨਾਲ ਨਾਲ ਇਹਨੂੰ ਕਾਫੀ ਟਾਈਮ ਆਪਣੀ ਸਪੋਰਟਸ ਦੇ ਵਿੱਚ, ਬੈਡਮਿੰਟਨ ਗੇਮ ਦੇ ਵਿੱਚ ਦੇਣਾ ਪੈਂਦਾ ਸੀ। ਸੋ ਇਹਦੇ ਉਸਤਾਦ ਜੀ ਜਿਹੜੇ ਮਤਲਬ ਬੈਡਮਿੰਟਨ ਦੇ ਕੋਚ ਜਤਿੰਦਰਪਾਲ ਸਿੰਘ ਸ਼ੈਂਟੀ ਸੰਧੂ ਔਰ ਚੰਡੀਗੜ੍ਹ ਤੋਂ ਅਕਸ਼ਿਤ ਮਹਾਜਨ ਜੀ ਤੇ ਟੋਨੀ ਸਰ ਜਿਹੜੇ ਹੈਗੇ ਆ TSBA, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਯੋਗਦਾਨ ਰਿਹਾ। ਉਹਨਾਂ ਨੇ ਸਮੇਂ-ਸਮੇਂ ਤੇ ਇਹਨੂੰ ਥੋੜਾ ਸਮਾਂ ਹੋਣ ਦੇ ਬਾਵਜੂਦ ਵੀ ਕਾਫੀ ਟ੍ਰੇਨਿੰਗ ਦਿੱਤੀ ਹੈ। ਸੋ ਪੜ੍ਹਾਈ ਦੇ ਇਹਨਾਂ ਦੋਨਾਂ ਚੀਜ਼ਾਂ ਨੂੰ ਇਹਨੇ ਬੈਲੈਂਸ ਬਣਾ ਕੇ ਰੱਖਿਆ ਜੀ।
ਜਦੋਂ ਰਿਜ਼ਲਟ ਸੁਣਿਆ, ਕਿਹੋ ਜਿਹੀ ਐਕਸਾਈਟਮੈਂਟ?
ਬਸ ਇੱਕ ਵਾਰੀ ਤਾਂ ਮਤਲਬ ਕਿ ਬਹੁਤ ਹੈਰਾਨੀ ਹੋਈ, ਵਿਸ਼ਵਾਸ ਜਿਹਾ ਨਹੀਂ ਆਇਆ ਕਿ ਬੱਚੇ ਦੀ ਆ ਪੋਜੀਸ਼ਨ ਇੰਨੀ ਵਧੀਆ ਆ ਗਈ। ਸੋ ਸਾਨੂੰ ਉਮੀਦ ਸੀ ਵੀ ਬਹੁਤ ਸੋਹਣੇ ਮਾਰਕਸ ਆ ਜਾਣਗੇ, ਪਰ ਇਹ ਮਤਲਬ ਕਿ ਬਹੁਤ ਹੀ ਵਧੀਆ ਪ੍ਰਾਪਤੀ ਹੈ, ਬੜੀ ਸੋਹਣੀ ਖਬਰ ਹੈ। ਸੋ ਇਹਦੇ ਲਈ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਹੈ।
ਸੀਐਮ ਸਾਹਿਬ ਵੀ ਵਧਾਈਆਂ ਦੇ ਰਹੇ ਆ ਟਵੀਟ।
ਸੀਐਮ ਸਾਹਿਬ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਉਹਨਾਂ ਨੇ ਬੱਚੇ ਨੂੰ ਆਸ਼ੀਰਵਾਦ ਦਿੱਤਾ ਹੈ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਬੱਚਾ ਅੱਗੇ ਜ਼ਿੰਦਗੀ ਦੇ ਵਿੱਚ ਹੋਰ ਤਰੱਕੀ ਕਰੇਗਾ, ਮਿਹਨਤ ਕਰੇਗਾ।